ਪਰੀਸਾਬ ਸਾਡੇ ਹਲਕੇ ਦੇ ਆਨ-ਮਾਨ ਸ਼ਾਨ ਉਹਨਾਂ ਦੀ ਰਹਿਣਵਾਈ ਹੈ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਯੂਸਪਲ ਕਮੇਟੀ ਦੇ ਵਿੱਚ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਉਹਨਾਂ ਨੇ ਹਦਾਇਤਾਂ ਦਿੱਤੇ ਸੀ ਕਿ ਵੀ ਆਪਣੇ ਜਿੰਨੇ ਵੀ ਸ਼ਹਿਰ ਦੀ ਸੁੰਦਰਤਾ ਵਾਸਤੇ ਜੋ ਜਿਹੜੀ ਵੀ ਰੋਡ ਦੀ ਲੈਂਡਸਕੇਪਿੰਗ ਕਰੋ ਬੇਰੀ ਸੇਵਾ ਲਈ ਸੀ ਵੀ ਤੁਸੀਂ ਇੱਥੇ ਇਹ ਜਿਹੜੀ ਸੜਕ ਦੇ ਆਲੇ-ਦੁਆਲੇ ਬੂਟੇ ਲਾਉਣੇ ਆ ਨੇ ਸਾਰੇ ਨੇ ਸਮਝ ਸਵੇਣੀ ਆਪੋ ਆਪਣੇ ਕਰਨ ਤਾਇਆ ਕੀਤੇ ਸੀ ਬੁੱਤੇ ਲਾਵਾਂਗੇ ਜੋ 15% ਕੰਮ ਹੋ ਗਿਆ ਉਸ ਤੋਂ ਬਾਅਦ 100% ਇਹ ਕਰਾਂਗੇ ਉਹ ਚੜਾਈ ਤੋਂ ਲੈ ਕੇ ਇਧਰੋਂ ਇਧਰ ਅਨੰਦਪੁਰ ਦੇ ਤਰਾਈ ਤੱਕ ਅਰਦਾਬੀ ਬਤਵਲ ਸ਼ਹਿਰ ਦੀ ਗ੍ਰੀਨਰੀ ਸ਼ਹਿਰ ਦੀ ਸੁੰਦਰਤਾ ਔਰ ਬੜਾ ਵਧੀਆ ਲੱਗਿਆ ਜਿੰਨੇ ਬੂਟੇ ਲਾਏ ਨੇ ਇੰਨੇ ਸੋਹਣੇ ਲੱਗਦੇ ਆ ਹੁਣ ਦਿਲਾਬ ਦੇ ਫੁੱਲ ਪਲੀਆ ਨੇ ਫੈਕਸ ਨੇ ਜਿੰਨੇ ਵੀ ਇਹ ਬੂਟੇ ਨੇ ਲਗ ਲਗ ਪੁਸ਼ਪਾਮ ਵਗੈਰਾ ਬਹੁਤ ਸੋਹਣੇ ਸੋਹਣੇ ਬੂਟੇ ਲੱਗੇ ਆ ਇਹ ਕੰਮ ਇਹ ਕਿਹੜੇ ਕਿਹੜੇ ਬੁਰੀ ਦਾ ਕਿੰਨੇ ਬੁਟ ਲੱਗੇ ਗਏ ਇਹ ਸਾਡੇ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ ਸਾਡੇ ਹਲਕੇ ਦੇ ਆਨ ਮਾਨ ਸ਼ਾਨ ਉਹਨਾਂ ਦੀ ਰਹਿਨਵਾਈ ਹੇਠ ਅੱਜ ਤੋਂ ਕੁਝ ਦਿਨ ਪਹਿਲਾਂ ਸਾਡੇ ਯੂਸਪਲ ਕਮੇਟੀ ਦੇ ਵਿੱਚ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਉਹਨਾਂ ਨੇ ਹਦਾਇਤਾਂ ਦਿੱਤੀਆਂ ਸੀ ਕਿ ਵੀ ਆਪਣੇ ਜਿੰਨੇ ਵੀ ਸ਼ਹਿਰ ਦੀ ਸੁੰਦਰਤਾ ਵਾਸਤੇ ਜੋ ਵੀ ਰੋਡ ਦੀ ਲੈਂਡਸਕੇਪਿੰਗ ਨੈਡਸਕੇਪਿੰਗ ਵਾਸਤੇ ਵੀ ਆਪਾਂ ਇੱਕ ਇਹ ਬਹੁਤ ਉਹਨਾਂ ਨੇ ਕਈ ਜਗ੍ਹਾ ਵੱਖ-ਵੱਖ ਜਗ੍ਹਾ ਦੇਖਿਆ ਸ਼ਹਿਰ ਦੇ ਵਿੱਚ ਸਫਾਈ ਦਾ ਅਸੀਂ ਜ਼ਿਕਰ ਕੀਤਾ ਸੀ ਉਹਨਾਂ ਨੇ ਉਹਦੇ ਵਿੱਚ ਚਲੋ ਮੇਰੀ ਸੇਵਾ ਲਈ ਸੀ ਵੀ ਤੁਸੀਂ ਇੱਥੇ ਇਹ ਜਿਹੜੀ ਸੜਕ ਦੇ ਆਲੇ-ਦੁਆਲੇ ਬੂਟੇ ਲਾਉਣੇ ਆ ਤੇ ਇਹ ਸਾਰੀ ਪਹਿਲਾਂ ਇੱਥੇ ਬਹੁਤ ਕਾਲ ਸੀਗਾ ਕਾਫੀ 오래 ਸੜਕ ਦੀ ਮਿੱਟੀ ਘਟਾ ਕਰਦੇ ਨਾਲ ਬਹੁਤ ਬੁਰਾ ਹਾਲ ਹੋਇਆ ਸੀ ਉਹਨਾਂ ਦੀ ਪਹਿਲਾਂ ਸਫਾਈ ਕਰੇ ਗਈ ਆ ਸਾਰੀ ਸਫਾਈ ਕਰਨ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਸਾਡੇ ਨਗਰ ਪੰਚਾਇਤ ਦਾ ਨਗਰ ਪੰਚਾਇਤ ਦੇ ਕਰਮਚਾਰੀਆਂ ਦਾ ਕਰਮਚਾਰੀਆਂ ਨੇ ਸਾਰੇ ਨੇ ਇੱਥੇ ਰਲ ਕੇ ਮਿਲ ਕੇ ਅਸੀਂ ਮਾਲੀ ਬਕਾਇਦਾ ਤੌਰ ਤੇ ਬਲਾ ਕੇ ਇਹ ਹਜ਼ਾਰ ਬੂਟਾ ਲਵਾਇਆ ਵੱਖ-ਵੱਖ ਕਿਸਮਾਂ ਦਾ ਇਹਦੇ ਵਿੱਚ ਗੇਂਦੇ ਦੇ ਗਲਾਬ ਦੇ ਫੈਕਸ ਵਗੈਰਾ ਕਲੀਆਂ ਦੇ ਬੂਟੇ ਤੇ ਹੋਰ ਵੀ ਕਾਫੀ ਤਰ੍ਹਾਂ ਦੇ ਬੂਟੇ ਜਿਵੇਂ ਬੁਸ਼ ਪਾਮ ਵਗੈਰਾ ਵਧੀਆ-ਵਧੀਆ ਬੂਟੇ ਲਾਏ ਨੇ ਹਜ਼ਾਰ ਬੂਟਾ ਲਾਇਆ ਗਿਆ ਮੈਂ ਇਹੀ ਆਸਪੂਰਨਤਾ ਕਰਦਾ ਸਾਡੇ ਸਾਂਝੇ ਆਉਦੇ ਸਾਰੇ ਸਹਿਯੋਗੀਆਂ ਤੋਂ ਸਾਡੀ ਨਗਰਪੰਚਾਇਤ ਤੋਂ ਸਾਡੇ ਇਲਾਕੇ ਦੇ ਜਿਹੜੇ ਪਤਵੰਤੇ ਸੱਜਣ ਨੇ ਜਿੰਨੇ ਵੀ ਸਮਾਜ ਸੇਵੀ ਨੇ ਵੀ ਇਸ ਕੰਮ ਦੇ ਵਿੱਚ ਸਭ ਵੱਧ ਤੋਂ ਵੱਧ ਸਾਰੇ ਉਤਮ ਕਰਨ ਔਰ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਪੁਰਜ ਔਰ ਅਪੀਲ ਕਰਦਾ ਵੀ ਵੱਧ ਤੋਂ ਵੱਧ ਸ਼ਹਿਰ ਦੀ ਗ੍ਰੀਨਰੀ ਸ਼ਹਿਰ ਦੀ ਸੁੰਦਰਤਾ ਔਰ ਬੜਾ ਵਧੀਆ ਲੱਗਿਆ ਜਿੰਨੇ ਬੂਟੇ ਲਾਏ ਨੇ ਇਹਨੇ ਸੋਹਣੇ ਲੱਗਦੇ ਹੁਣ ਗਲਾਬ ਦੇ ਫੁੱਲ ਪੱਲੀਆਂ ਨੇ ਫੈਕਸ ਨੇ ਜਿੰਨੇ ਵੀ ਇਹ ਬੂਟੇ ਨੇ ਲਗ ਲਗ ਪੁਸ਼ਪਾਂ ਵਗੈਰਾ ਬਹੁਤ ਸੋਹਣੇ ਸੋਹਣੇ ਬੂਟੇ ਲੱਗੇ ਆਏ ਕਮ ਸੇ ਕਮ 15 ਵੈਰਿਟੀਆਂ ਨੇ ਰਾਹੁਲ ਜੀ ਦੇਸ਼ਪਾਲੀ ਕਰਕੇ ਪ੍ਰਮੰਤਰ ਵੀ ਦੇਸ਼ਪਾਲੀ ਕਿਤਨਾ ਚਿਰ ਤੋਂ ਬਰੋਨ ਕੀਤਾ ਗਿਆ ਹੈ ਇਹ ਰੋਲ ਪਾਣੀ ਲੱਗਿਆ ਕਰੂਗਾ ਜੀ ਜਿਹੜੇ ਸਾਡੇ ਐਸਸੀ ਨੈਸ਼ਨਲ ਅਥਾਰਟੀ ਆ ਉਹਨਾਂ ਨੂੰ ਵੀ ਅਸੀਂ ਲਿਖਤੀ ਚਿੱਠੀ ਭੇਜੀ ਆ ਨਗਰ ਪੰਚਾਇਤ ਨੂੰ ਵੀ ਅਸੀਂ ایਓ ਸਾਹਿਬ ਨੂੰ ਵੀ ਸਾਡੇ ਇਨਸਪੈਕਟਰ ਚੌਧਰੀ ਸਾਹਿਬ ਬਿੱਟੂ ਚੌਧਰੀ ਜੀ ਉਹਨਾਂ ਨੂੰ ਵੀ ਕਿਹਾ ਉਹ ਵੀ ਹੁਣੇ ਮਿਲ ਕੇ ਗਏ ਨੇ 10 ਮਿੰਟ ਪਹਿਲਾਂ ਆ ਕੇ ਗਏ ਨੇ ਉਹਨਾਂ ਨੇ ਕੱਲ ਵੀ ਪਾਣੀ ਲਵਾਇਆ ਅੱਜ ਵੀ ਪਾਣੀ ਲਵਾਇਆ ਉਹ ਰੋਜ਼ ਉਹਨਾਂ ਦੇ ਅਸੀਂ ਇਹ ਲਿਖਤੀ ਇਹ ਹੁਕਮ ਜਾਰੀ ਕਰਦੇ ਨੇ ਪਾਣੀ ਰੋਜ਼ ਲੱਗਿਆ ਕਰੂਗੀ ਪ੍ਰੋਪਰ ਦੇਖ ਰੱਖ ਔਰ ਇਹਦੇ ਵਿੱਚ ਰਿਓ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਦੇਸੀ ਰਿਓ ਜਿੰਨੇ ਵੀ ਜਿੱਥੇ ਹੁਣ ਸ਼ਹਿਰ ਸ਼ਹਿਰ ਦਾ ਜਿਹੜਾ ਜਿੱਥੇ ਕੂੜੇ ਕਰਕਟ ਦਾ ਪ੍ਰਬੰਧ ਕੀਤਾ ਗਿਆ ਉਹਦੇ ਵਿੱਚ ਜਿਹੜੀ ਉਹਦੀ ਬੇਸਟ ਦਾ ਕੂੜਾ ਬਣਦਾ ਉਹਨਾਂ ਨੇ ਹੁਣੇ ਮੇਰੇ ਨਾਲ ਐਗਰੀ ਕਰਕੇ ਗਏ ਨੇ ਉਹ ਕਹਿੰਦੇ ਅਸੀਂ ਇੱਥੇ ਰਿਓ ਦਾ ਵੀ ਪ੍ਰਬੰਧ ਕਰਕੇ ਰਿਓ ਇੱਥੇ ਲਵਾ ਰਹੇ ਹਾਂ ਔਰ ਕੋਈ ਐਸੀ ਗੱਲ ਨਹੀਂ ਪੂਰੀ ਦੇਖਭਾਲ ਪੂਰੀ ਵਧੀਆ ਹੋਊਗੀ ਕਿੰਨੀ ਜਗ੍ਹਾ 3 ਨੇ ਪਕੜਾ ਲਗਾਏ ਨੇ 1000 ਪਕੜਾ ਲਗਾਏਗਾ ਇੱਕ 1000 ਫੁੱਟਾ ਲੱਗਿਆ ਜੀ ਇਹ ਬਾਕੀ ਹੋਰ ਵੀ ਕਾਫੀ 2000 ਫੁੱਟਾ ਹੋਰ ਆ ਰਹੇ ਆ ਉਹ ਵੀ ਆਪਣੇ Uh, 2000 ਬੂਟੇ ਦਾ ਹੋਰ ਪ੍ਰਬੰਧ ਕੀਤਾ ਕਿ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਵੇਂ ਜਿਵੇਂ ਕਿ ਜਗਾ ਜਗਾ ਜਿਹੜੀ ਆ ਉਹ ਜਗਾ ਸਾਫ ਜਗਾ ਬਣੀ ਜਾਊਗੀ ਮੂਰੇ ਪ੍ਰੋਪਰ ਜਗਾ ਤਿਆਰ ਹੋਈ ਜਾਊਗੀ ਉਦੋਂ ਚ ਉਸੇ ਤਰ੍ਹਾਂ ਬੂਟੇ ਲੱਗੇ ਜਾਈ ਜਾਣਗੇ ਕਿਹੜੀ ਜਗਾ ਲਗਾ ਕੇ ਬੂਟੇ ਇਹ ਰੇਰੂ ਸਾਹਿਬ ਗੁਰਦੁਆਰੇ ਤੋਂ ਜਦੋਂ ਸਾਹ ਨਾਲ ਚੌਕਵਾਲੂ ਜਾਂਦੇ ਆ ਗਾਰਡਨ ਪੈਲਸ ਤੋਂ ਸਾਹਮਣੇ ਲਾ ਕੇ ਫਿਰ ਇੱਕ ਸ਼ੇਰਾ ਮਿਸਤਰੀ ਉਹਦੇ ਸਾਹਮਣੇ ਲਾ ਕੇ ਜੰਗੀਰ ਬਿਸਤਰੀ ਉਹਨਾਂ ਦੇ ਸਾਹਮਣੇ ਕਾਫੀ ਦੂਰ ਤੱਕ ਲੱਗੇ ਕਮ ਸੇ ਕਮ ਇਹ ਰੇਰੂ ਸਾਹਿਬ ਗੁਰਦੁਆਰੇ ਤੋਂ ਲੈ ਕੇ 500 600 ਫੁੱਟ ਦੀ ਲੰਬਾਈ ਤੱਕ ਕਾਫੀ ਚੜ੍ਹਾਈ ਹੈ ਜਗਾ ਜੋ ਆ ਲੈਂਡਸਕੇਪਿੰਗ ਲੱਗੀ ਆ ਬਹੁਤ ਚੜ੍ਹਾਈ ਆ ਇਹ ਤੇ ਬੜੇ ਵਧੀਆ ਲੱਗਦੇ ਲੱਗੇ ਹੋਏ ਯਾਨੀ ਕਿ ਇਸ ਤੋਂ ਇਲਾਵਾ ਹਾਂਜੀ ਇਸ ਤੋਂ ਇਲਾਵਾ ਹੋਰ ਵੀ ਲਗਾਈ ਜਾਣੀ ਹੈ ਹਾਂਜੀ ਹਾਂਜੀ ਬਿਲਕੁਲ ਦੋਨੇ ਪਾਸੇ ਇਹ ਹਲੇ ਤਾਂ ਸਿਰਫ ਤੁਸੀਂ ਕਹ ਲਓ 15% ਜਾਂ 20% ਕੰਮ ਹੋਇਆ ਜੀ ਬਾਕੀ ਤਾਂ ਹਲੇ ਸਾਰਾ ਹੋਣ ਵਾਲਾ ਇਹ ਹਲੇ ਤਾਂ ਸਟਾਰਟਿੰਗ ਆ ਜੀ ਭੰਤਨ ਚੰਦਰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਮੋੱਖ ਰੱਖ ਕਰੇ ਹੋਏ ਸਰਦਾਰ ਹਰਦੀਪ ਸਿੰਘ ਜੀ ਮੁੱਢੀਆਂ ਸਾਡੇ ਕੈਬਨਿਟ ਮਿਨਿਸਟਰ ਜੋਰਾ ਵਰਸਨ ਜੀ ਚੇਅਰਮੈਨ ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ ਨਗਰ ਕੌਂਸਲ ਦੇ ਵਿੱਚ ਸਾਡੇ ਸਾਰੇ ਸਾਥੀਆਂ ਨੂੰ ਲੈ ਕੇ ਜਿਵੇਂ ਗੁਰਨਾਨਕਦੇਵ ਜੀ ਦਾ ਫਰਮਾਨ ਸੀ ਪਵਨ ਗ੍ਰੂਪ ਪਾਣੀ ਪੀਤਾ ਮਾਤਾ ਧਰਤ ਮਾਤ ਭਈ ਆਪਾਂ ਇੱਥੇ ਪਵਨ ਨੂੰ ਸਾਫ਼ ਰੱਖਣਾ ਪਾਣੇ ਪਾਣੀ ਨੂੰ ਸਾਫ਼ ਰੱਖਣਾ ਵਾਤਾਵਰਨ ਨੂੰ ਸਾਫ਼ ਰੱਖਣਾ ਉਹਨਾਂ ਨੇ ਇਹ ਤਹਿਇਆ ਕੀਤਾ ਸੀ ਵੀ ਆਪਾਂ ਸਾਰੇ ਰਲ ਮਿਲ ਕੇ ਗੁਰਨਾਨਕਦੇਵ ਜੀ ਦੇ ਜਨਮ ਦਿਨ ਤੋਂ ਪਹਿਲਾਂ ਸ਼ੁਰੂਆਤ ਕਰੀਏ ਬੂਟੇ ਸਾਰੇ ਲਾਏ ਉਹਨਾਂ ਨੇ ਮੀਟਿੰਗ ਦੇ ਵਿੱਚ ਤੇ ਮਾਨਜੋਗ ਕੈਪਟਨ ਮੰਤਰੀ ਜੀ ਨੇ ਵਰਾਈ ਕੀਤੀ ਇਹਨਾਂ ਦੀ 51000 ਰੁਪਏ ਉਹਨਾਂ ਨੇ ਕਿਹਾ ਸੀ ਵੀ ਸਾਡੇ ਵੱਲੋਂ ਬਾਕੀ ਸਾਡੇ ਸਮਾਜ ਸੇਵੀ ਸਾਰੇ ਜਿੰਦੇ ਖੜੇ ਆ ਸਾਰੇ ਸੀਗੇ ਉੱਥੇ ਉਹਨਾਂ ਨੇ ਵੀ ਆਪੋ ਆਪਣਾ ਯੋਗਦਾਨ ਪਾਇਆ ਜੋ ਦੱਸਿਆ ਬੱਬੂ ਗਰਦੀ ਜੀ ਨੇ ਬਈ ਆ ਬੂਟਾ 1000 ਇਹਨਾਂ ਵੱਲੋਂ ਵੀ ਸੀ ਤੇ ਹੋਰ ਵੀ ਸਾਰੇ ਸਾਡੇ ਜਿੰਨੇ ਵੀ ਮਾਨਜੋਗ ਸਾਡੇ ਹੈਗੇ ਨੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬ ਆ ਉਹਨਾਂ ਨੇ ਸਾਰਿਆਂ ਨੇ ਸਮਾਜ ਸੇਵੀ ਨੇ ਆਪੋ ਆਪਣੇ ਸਾਰਿਆਂ ਤਾਇਆ ਕੀਤੇ ਸੀ ਬੂਟੇ ਲਾਵਾਂਗੇ ਜੋ 15% ਕੰਮ ਹੋ ਗਿਆ ਉਸ ਤੋਂ ਬਾਅਦ 100% ਇਹ ਕਰਾਂਗੇ ਉਹ ਚੜਾਈ ਤੋਂ ਲੈ ਕੇ ਇਧਰੋਂ ਇਧਰ ਅਨੰਦਪੁਰ ਦੀ ਫਰਾਈ ਤੱਕ ਸਾਰੇ ਬੂਟੇ ਲੱਗੇ ਨੇ ਹਾਂ ਜਿਹੜੇ ਆਰ ਦੇ ਵਿੱਚ ਵੀ ਸਾਰੇ ਸਫਾਈ ਦਾ ਕੰਮ ਚਲਾਇਆ ਹੈ ਜੀ ਉਹਨਾਂ ਨੇ ਅਦਾਇਤਾ ਕੀਤੀ ਹੈ ਜੀ ਉਹ ਸਭ ਨੂੰ ਬਈ ਸਫਾਈ ਜਿੰਨੀ ਵੀ ਹੈਗੀ ਸਫਾਈ ਵੱਧ ਤੋਂ ਵੱਧ ਕੀਤੀ ਜਾਵੇ ਉਹ ਰੋਜ਼ ਬੰਦੇ ਆਉਂਦੇ ਨੇ ਇੱਥੇ ਵੀ ਆਉਂਦੇ ਨੇ ਫੋਟ ਵੀ ਸਾਰੇ ਪੱਸੇ ਹੋ ਜੇ ਤੇ ਲਾ ਕੇ ਬਾਅਦ ਵਿੱਚ ਜਾਨੇ ਕਿ ਦੇਪਾ ਨੇ ਇਹਨਾਂ ਨੂੰ ਪਾਣੀ ਦੀ ਜ਼ਿੰਮੇਵਾਰੀ ਉਹਦਾਂ ਇਥੇ ਰੇਰੂ ਸਾਹਿਬ ਦੇ ਮੂਹਰੇ ਗੱਲ ਹੋਈ ਸੀ ਕਿ ਬਈ ਅਸੀਂ ਪਾਣੀ ਆਪ ਲਾਵਾਂਗੇ ਸਾਡੀ ਆਪਣੀ ਜ਼ਿੰਮੇਵਾਰੀ ਹੈ ਅਸੀਂ ਲਾ ਕਰਾਂਗੇ ਪਾਣੀ